ਸੋ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਸੰਗਤਾਂ ਸਾਰੇ ਪੰਜਾਬ ਦੀਆਂ, ਵਿਦੇਸ਼ਾਂ ਦੀਆਂ ਸੰਗਤਾਂ ਭਾਈ ਰਾਜਵੀਰ ਸਿੰਘ ਜਵੰਦਾ ਲਈ ਅਰਦਾਸਾਂ ਬੇਨਤੀਆਂ ਕਰ ਰਹੀਆਂ ਨੇ, ਉੱਥੇ ਇੱਕ ਸਿੰਘ ਜੋ ਟਾਵਰ ਤੇ ਬੈਠਾ ਹੋਇਆ ਸਮਾਣੇ, ਸਾਰੇ ਧਰਮਾਂ ਦੇ ਕਾਨੂੰਨ ਬਣਾਉਣ ਵਾਸਤੇ ਤਕਰੀਬਨ ਗਿਆਰਾਂ ਸਾ ਮਹੀਨੇ ਦੇ ਸਾਲ ਤੋਂ ਉੱਪਰ ਹੋ ਚੁੱਕਿਆ ਉਹਨੂੰ ਸਮਾਂ। ਸੋ ਉੱਥੇ ਸੰਗਤ ਜਿੱਥੇ ਰਾਜਵੀਰ ਸਿੰਘ ਜਵੰਦਾ ਦੀ ਸਿਹਤ ਕਾਮਯਾਬੀ ਵਾਸਤੇ ਅਰਦਾਸ ਬੇਨਤੀ ਕਰ ਰਹੀ ਆ, ਉੱਥੇ ਭਾਈ ਗੁਰਜੀਤ ਸਿੰਘ ਖੇੜੀ ਨਗਾਈਆਂ ਜੋ ਆਪਣੇ ਪਰਿਵਾਰ ਦਾ ਮੋਹ ਛੱਡ ਕੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਰੱਖ ਕੇ ਤੇ ਸਮਾਣਾ ਵਿਖੇ ਸਾ ਟਾਵਰ ਤੇ ਬੈਠੇ ਹੋਏ ਨੇ, ਉਹਨਾਂ ਦੀ ਸਿਹਤ ਕਾਮਯਾਬੀ ਲਈ ਵੀ ਸਾਰੀ ਸੰਗਤ ਦੁਆ ਕਰੇ, ਕਿਉਂਕਿ ਅੱਜ ਤਕਰੀਬਨ ਸਾਲ ਤੋਂ ਉੱਪਰ ਸਮਾਂ ਹੋ ਗਿਆ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕਾਨੂੰਨ ਬਣਾਉਣ ਵਾਸਤੇ। ਔਰ ਸਾਰੇ ਧਰਮਾਂ ਦੇ, ਭਾਵੇਂ ਹਿੰਦੂ ਧਰਮ ਦਾ ਕੋਈ ਗ੍ਰੰਥ ਆ, ਭਾਵੇਂ ਸਿੱਖ ਧਰਮ ਦਾ ਗੁਰੂ ਗ੍ਰੰਥ ਸਾਹਿਬ ਜੀ ਨੇ ਬਾਈਬਲ ਹੈ, ਜੈਨ ਧਰਮ ਦੇ ਕੋਈ ਵੀ ਧਾਰਮਿਕ ਗ੍ਰੰਥ ਹੈ, ਉਹਦੀ ਬੇਅਦਬੀ ਪ੍ਰਥਾ ਇਹ ਕਾਨੂੰਨ ਬਣਾਉਣ ਵਾਸਤੇ ਉਹਨਾਂ ਨੇ ਵੀ ਇੱਕ ਸਾਲ ਤੋਂ ਮੋਰਚਾ ਲਾਇਆ। ਸੰਗਤ ਉਹਨਾਂ ਦੀ ਸਿਹਤ ਕਾਮਯਾਬੀ ਲਈ ਵੀ ਸੰਗਤ ਦੁਆ ਕਰਿਆ ਕਰੇ ਔਰ ਉਹਨਾਂ ਦੇ ਚੱਲ ਰਹੇ ਮੋਰਚੇ ਵਿੱਚ ਸੰਗਤ ਜ਼ਰੂਰ ਸ਼ਿਰਕਤ ਕਰਿਆ ਕਰੇ, ਤਾਂ ਜੋ ਕਿ ਇਹ ਕਾਨੂੰਨ ਬਣ ਸਕਣ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਹੋਰ ਗ੍ਰੰਥ ਧਾਰਮਿਕ ਗ੍ਰੰਥਾਂ ਦੀਆਂ ਜੋ ਬੇਅਦਬੀਆਂ ਹੁੰਦੀਆਂ ਨੇ, ਉਹਦੇ ਤੇ ਸਰਕਾਰ ਰੋਕ ਲਾ ਕੇ ਕਾਨੂੰਨ ਬਣਾ ਸਕੇ। ਸੋ ਇਹ ਵੀ ਸੰਗਤ ਦੁਆ ਜ਼ਰੂਰ ਉਹਨਾਂ ਦੀ ਸਿਹਤ ਕਾਮਯਾਬੀ ਵਾਸਤੇ ਕਰਿਆ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।